ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬੱਲੋਪੁਰ। ਜੇਕਰ ਦੋ ਹਜ਼ਾਰ ਦੋ ਤੋਂ ਗੱਲ ਕਰੀਏ ਤਾਂ ਦੋ ਹਜ਼ਾਰ ਪੱਚੀ ਤੱਕ ਜਿਹੜਾ ਵ- ਸਰਕਾਰਾਂ ਦਾ ਕਾਰਜਕਾਲ ਰਿਹਾ, ਤਾਂ ਉਹਨਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਹੁਣ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜਾ ਕਾਰਜਕਾਲ ਸੀ, ਇਹਦੇ ਵਿੱਚ ਪੰਜਾਬ ਦੇ ਵਿੱਚ ਦਾਰੂ ਸਭ ਤੋਂ ਜ਼ਿਆਦਾ ਵਿਕੀ ਹੈ, ਕਿਉਂਕਿ ਹੁਣ ਰੋਜ਼ਾਨਾ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਤਕਰੀਬਨ ਪੱਚੀ ਕਰੋੜ ਦੀ ਜਿਹੜੀ ਦਾਰੂ ਹੈ ਉਹ ਵਿਕ ਰਹੀ ਹੈ। ਇੱਕ ਪਾਸੇ ਤਾਂ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਯੁੱਧ ਵਾਲੀ, ਉਸ ਤੋਂ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਨੂੰ ਲੈ ਕੇ ਜਿਸ ਤਰ੍ਹਾਂ ਸਰਕਾਰਾਂ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਵੀ ਦਾਅਵੇ ਕੀਤੇ ਗਏ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾ ਦਿਆਂਗੇ, ਉਸੇ ਤਰ੍ਹਾਂ ਹੁਣ ਮਾਨ ਸਰਕਾਰ ਦੇ ਵੱਲੋਂ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਜਿੱਥੇ ਯਤਨ ਕੀਤੇ ਜਾ ਰਹੇ ਨੇ, ਪਰ ਉੱਥੇ ਹੀ ਹੁਣ ਉਹਨਾਂ ਦੀ ਜਿਹੜੀ ਪਰਿਭਾਸ਼ਾ ਹੈ ਨਸ਼ੇ ਦੀ, ਉਹਦੇ ਵਿੱਚ ਸ਼ਰਾਬ ਨੂੰ ਨਹੀਂ ਚੁਣਿਆ ਗਿਆ, ਕਿਉਂਕਿ ਪੰਜਾਬ ਦੇ ਵਿੱਚ ਨਸ਼ੇ ਦੀ ਪਰਿਭਾਸ਼ਾ ਦੇ ਵਿੱਚੋਂ ਕੀ ਪੰਜਾਬ ਦੇ ਵਿੱਚ ਸ਼ਰਾਬ ਬਾਹਰ ਹੈ, ਇਹ ਵੱਡਾ ਸਵਾਲ ਹੈ। ਕਿਉਂਕਿ ਜਿਸ ਤਰ੍ਹਾਂ ਪਿਛਲੇ ਸਰਕਾਰਾਂ ਦੇ ਸਮੇਂ ਵੀ ਜੇਕਰ ਅਕਾਲੀ ਦਲ ਦੀ ਗੱਲ ਕਰ ਲਈਏ ਜਾਂ ਫਿਰ ਦੂਜੇ ਪਾਸੇ ਜਿਹੜੀ ਕਾਂਗਰਸ ਦੀ ਸਰਕਾਰ ਦੀ ਗੱਲ ਕਰ ਲਈਏ, ਤਾਂ ਉਦੋਂ ਵੀ ਪੰਜਾਬ ਦੇ ਵਿੱਚ ਭਾਵੇਂ ਨਸ਼ਾ ਮੁਕਤ ਦੀ ਗੱਲ ਹੁੰਦੀ ਰਹੀ ਹੈ, ਪਰ ਸ਼ਰਾਬ ਨੂੰ ਖੁੱਲ੍ਹ ਦਿੱਤੀ ਗਈ ਹੈ ਪੰਜਾਬ ਦੇ ਵਿੱਚ। ਇਸ ਦੇ ਬਾਬਤ ਅੱਜ ਗੱਲਬਾਤ ਕਰਾਂਗੇ। ਇੱਕ ਜਿਹੜੀ ਸਟੋਰੀ ਤੁਹਾਨੂੰ ਸਾਂਝੀ ਕਰਨ ਲੱਗਿਆ, ਪੰਜਾਬੀ ਟ੍ਰਿਬਿਊਨ ਦੇ ਵਿੱਚ ਬਕਾਇਦਾ ਛਪੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਰੋਜ਼ਾਨਾ ਜੇਕਰ ਦੇਖਿਆ ਜਾਵੇ ਤਾਂ ਸ਼ਰਾਬ ਜਿਹੜੀ ਹੈ ਉਹ ਪੀਣ ਦੇ ਸ਼ੌਕੀਨ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਲਗਾਤਾਰ ਵੱਧਦੇ ਜਾ ਰਹੇ ਨੇ ਜਦੋਂ ਦੀ ਮਾਨ ਸਰਕਾਰ ਬਣੀ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਜਿਹੜੀ ਰੋਜ਼ਾਨਾ ਔਸਤਨ ਸੀ ਉਹ ਚਾਰ ਕਰੋੜ ਸੀ, ਉਦੋਂ ਰੋਜ਼ਾਨਾ ਚਾਰ ਕਰੋੜ ਦੀ ਦਾਰੂ ਵਿਕਦੀ ਸੀ, ਪਰ ਦੋ ਹਜ਼ਾਰ ਸੱਤ ਤੋਂ ਲੈ ਕੇ ਬਾਰਾਂ ਤੱਕ ਇਹ ਸੀ ਇਹ ਪੰਜ ਕਰੋੜ ਬਾਨਵੇਂ ਲੱਖ ਹੋ ਚੁੱਕੀ ਸੀ, ਤੇ ਦੋ ਹਜ਼ਾਰ ਬਾਰਾਂ ਦੇ ਵਿੱਚ, ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਕਮਾਈ ਸੀ ਜਿਹੜੀ ਇਹ ਗਿਆਰਾਂ ਕਰੋੜ ਛਿਆਹਠ ਲੱਖ ਹੋ ਚੁੱਕੀ ਸੀ। ਦੋ ਹਜ਼ਾਰ ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਪੰਦਰਾਂ ਕਰੋੜ ਚੌਂਤੀ ਲੱਖ ਹੋ ਗਈ ਸੀ, ਪਰ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਇਨ ਤਿੰਨ ਸਾਲਾਂ ਦੇ ਵਿੱਚ ਇਹ ਜਿਹੜੀ ਕਮਾਈ ਹੈ ਇਹ ਪੱਚੀ ਕਰੋੜ ਛਿਆਨਵੇਂ ਲੱਖ, ਤਕਰੀਬਨ ਪਚਾਨਵੇਂ ਲੱਖ ਦੇ ਲਗਭਗ ਜਿਹੜੀ ਇਹ ਕਮਾਈ ਸ਼ਰਾਬ ਤੋਂ ਰੋਜ਼ਾਨਾ ਜਿਹੜੀ ਔਸਤਨ ਦੀ ਖਪਤ ਹੈ ਉਹ ਹੋ ਰਹੀ ਹੈ। ਇਸ ਨੂੰ ਲੈ ਕੇ ਜਿੱਥੇ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਹੁਣ ਠੇਕੇ ਥਾਂ ਥਾਂ ਦੇ ਉੱਤੇ ਖੁੱਲ੍ਹ ਗਏ ਨੇ, ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਿੱਥੇ ਠੇਕੇ ਬੰਦ ਕਰਵਾਉਣ ਦਾ ਰੁਝਾਨ ਪਹਿਲਾਂ ਚੱਲਦਾ ਸੀ, ਪਰ ਉਸ ਵੀ ਹੁਣ ਮਿੱਠਾ ਕਹਿ ਲਈ ਜਾਵੇ ਉਸ ਨੂੰ ਵੀ ਇੰਨਾ ਹੁੰਗਾਰਾ ਨਹੀਂ ਮਿਲ ਰਿਹਾ। ਪਰ ਅੱਜ ਪੰਜਾਬ ਦੇ ਵਿੱਚ ਸ਼ਰਾਬ ਤੇ ਖੇਡ, ਸਿੱਖਿਆ ਤੇ ਕਲਚਰ ਸੈਂਸ ਵੀ ਲਗਾਇਆ ਗਿਆ ਸ਼ਰਾਬ ਦੇ ਉੱਤੇ, ਕਿਉਂਕਿ ਗਊ ਸੈਂਸ ਵੀ ਸ਼ਰਾਬ ਦੀ ਬੋਤਲ ਦੇ ਉੱਤੇ ਲਗਾਇਆ ਜਾਂਦਾ। ਇੰਝ ਜਾਪਦਾ ਹੈ ਜਿਵੇਂ ਭਲਾਈ ਦੇ ਬਹੁਤੇ ਕੰਮ ਸ਼ਰਾਬੀਆਂ ਦੇ ਹਿੱਸੇ ਦੇ ਵਿੱਚ ਹੀ ਆਏ ਨੇ, ਕਿਉਂਕਿ ਸ਼ਰਾਬ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਕਰੋਨਾ ਦਾ ਦੌਰਾਨ ਦੌਰ ਸੀ ਤਾਂ ਉਦੋਂ ਵੀ ਜੇਕਰ ਦੇਖਿਆ ਜਾਵੇ ਤਾਂ ਹੋਰ ਜਿਹੜੀਆਂ ਵਸਤੂਆਂ ਸੀ, ਹੋਰ ਜਿਹੜੇ ਕੰਮਕਾਰ ਸੀ, ਸਾਰੇ ਰੁਕ ਗਏ ਸੀ, ਪਰ ਠੇਕੇ ਚੌਵੀ ਘੰਟੇ ਉਦੋਂ ਵੀ ਖੁੱਲ੍ਹੇ ਸੀ। ਪਰ ਇੱਥੇ ਗੱਲ ਫਿਰ ਇਹੀ ਆਉਂਦੀ ਹੈ ਕਿ ਪੰਜਾਬ ਸਰਕਾਰ ਸ਼ਰਾਬ ਨੂੰ ਨਸ਼ਾ ਮੰਨਦੀ ਹੈ ਜਾਂ ਨਹੀਂ ਮੰਨਦੀ ਹੈ, ਕਿਉਂਕਿ ਸ਼ਰਾਬ ਦੇ ਕਰਕੇ ਪੰਜਾਬ ਦੇ ਵਿੱਚ ਇੰਨੇ ਜਿਹੜੇ ਪਰਿਵਾਰ ਨੇ, ਜਿਹੜੇ ਹੱਸਦੇ ਵਸਦੇ ਪਰਿਵਾਰ ਨੇ, ਉਹ ਉਜੜ ਗਏ ਨੇ ਜਾਂ ਫਿਰ ਜਿਹੜੇ ਰਿਸ਼ਤੇ ਨੇ ਉਹ ਟੁੱਟੇ ਨੇ, ਕਿਉਂਕਿ ਸ਼ਰਾਬ ਦੇ ਕਰਕੇ ਰੋਜ਼ਾਨਾ ਜਿਹੜੇ ਐਕਸੀਡੈਂਟ ਹੁੰਦੇ ਨੇ ਜਾਂ ਫਿਰ ਲੜਾਈਆਂ ਹੁੰਦੀਆਂ ਨੇ, ਗੋਲੀਆਂ ਚੱਲਦੀਆਂ ਨੇ, ਜਾਂ ਫਿਰ ਦੂਜੇ ਪਾਸੇ ਗੱਲ ਕਰ ਲਈ ਸ਼ਰਾਬ ਦੇ ਕਰਕੇ ਹੀ ਜਿਹੜੇ ਪਰਿਵਾਰ ਨੇ ਜਾਂ ਫਿਰ ਤਲਾਕ ਹੁੰਦੇ ਨੇ, ਸ਼ਰਾਬ ਦੇ ਕਰਕੇ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹ ਪੀੜਤ ਨੇ ਸ਼ਰਾਬ ਦੇ ਕਰਕੇ। ਪਰ ਸਰਕਾਰ ਇਸ ਤੋਂ ਆਪਣਾ ਜਿਹੜੀ ਇਨਕਮ ਦਾ ਸੋਰਸ ਸ਼ਰਾਬ ਪੰਜਾਬ ਦੇ ਵਿੱਚ ਬਣ ਚੁੱਕੀ ਹੈ। ਪਰ ਹੈਰਾਨੀ ਦੀ ਗੱਲ ਇਹੀ ਹੈ ਕਿ ਅੱਜ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਪੰਜਾਬ ਸੀ, ਪੰਜ ਪਾਣੀਆਂ ਦੇ ਨਾਂ ਦੇ ਉੱਤੇ ਜਿਸ ਦਾ ਨਾਮ ਹੈ ਪੰਜਾਬ, ਪੰਜਾਬ ਦੇ ਵਿੱਚ ਅੱਜ ਸਰਕਾਰ ਚਲਾਉਣ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਦੇਖੀ ਜਾਵੇ ਤਾਂ ਕਿਤੇ ਨਾ ਕਿਤੇ ਸ਼ਰਾਬ ਦੇ ਸਹਾਰੇ ਪੰਜਾਬ ਅੱਜ ਜਿਹੜੀ ਆਰਥਿਕ ਜਿਹੜੀ ਹਾਲਤ ਨੇ ਉਹਦੇ ਨਾਲ ਜਿਹੜੇ ਉਹਨਾਂ ਦੇ ਸਹੀ ਨੇ। ਪਰ ਸਰਕਾਰ ਜੇਕਰ ਬੰਦ ਕਰਦੀ ਹੈ ਤਾਂ ਇਸ ਦੇ ਉੱਤੇ ਆਰਥਿਕ ਜਿਹੜੇ ਹਾਲਾਤ ਨੇ ਜਾਂ ਪੰਜਾਬ ਦੇ ਉੱਤੇ ਇਹਦਾ ਅਸਰ ਵੇਖਣ ਨੂੰ ਜ਼ਰੂਰ ਮਿਲੇਗਾ, ਜੇਕਰ ਪੰਜਾਬ ਸ਼ਰਾਬ ਪੰਜਾਬ ਦੇ ਵਿੱਚ ਬੰਦ ਕਰਦੀ ਹੈ। ਪਰ ਤੁਸੀਂ ਕੀ ਸੋਚਦੇ ਹੋ ਕਿ ਮੁੱਖ ਮੰਤਰੀ bhagwant mann ਦੇ ਤਿੰਨ ਸਾਲਾਂ ਦੇ ਕਾਰਜਕਾਲ ਦੌਰਾਨ ਜਿਹੜੀ ਸ਼ਰਾਬ ਦੀ ਰੋਜ਼ਾਨਾ ਔਸਤਨ ਹੈ ਸਭ ਤੋਂ ਵੱਧ ਵਧੀ ਹੈ, ਇਹਦੇ ਬਾਬਤ ਤੁਹਾਡੇ ਕੀ ਵਿਚਾਰ ਨੇ? ਤੁਸੀਂ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।